ਲੋਕ ਸਭਾ ਚੋਣਾਂ ਮਹਾਪਰਵ, ਅੱਜ 1 ਜੂਨ ਪੰਜਾਬ ਦੇ ਵਿੱਚ VOTING ਹੋ ਰਹੀ ਹੈ। ਆਖਰੀ ਗੇੜ ਦੀ VOTING ਹੈ, ਜਿਸ ਦੇ ਵਿੱਚ ਲੋਕ ਉਤਸ਼ਾਹ ਨਾਲ ਵੋਟਾਂ ਪਾਉਣ ਵਾਸਤੇ ਪਹੁੰਚ ਰਿਹਾ ਹੈ। ਬਜ਼ੁਰਗ ਖਾਸ ਤੌਰ ਤੇ ਇਸ ਵਿੱਚ ਜੋਸ਼ ਦਿਖਾ ਰਿਹਾ। ਸੋ ਤਸਵੀਰ ਦੇਖੀਏ, ਜਿੱਥੇ ਇੱਕ ਮਾਤਾ ਜੀ ਹੱਥ ਦੇ ਵਿੱਚ ਸ਼ਨਾਖਤੀ ਕਾਰਡ ਫੜ ਕੇ ਦਿਖਾਉਂਦੇ ਹੋਏ ਤੇ ਵੀਲਚੇਅਰ ਤੇ ਪਹੁੰਚੇ ਆ। ਮਾਤਾ ਜੀ, ਅੱਜ ਵੋਟ ਪਾਉਣ ਆਏ ਹੋ ਇਸ ਹਾਲਾਤਾਂ ਦੇ ਵਿੱਚ ਵੀ, ਸੋ ਕੀ ਲੱਗਦਾ, ਕਿੰਨਾ ਮਹੱਤਵ ਹੈ ਵੋਟ ਦਾ?
ਬਹੁਤ ਜ਼ਿਆਦਾ। ਸਾਨੂੰ ਆਪਣਾ ਨੇਤਾ ਆਪ ਚੁਣਨਾ ਚਾਹੀਦਾ, ਜਿਹੜਾ ਕਿ ਸਾਡੇ ਫਾਇਦੇ ਕਰੇ, ਅੱਗੇ ਸਾਨੂੰ ਤਰੱਕੀਆਂ ਦੇਵੇ, ਅੱਗੇ ਬੱਚਿਆਂ ਨੂੰ ਅੱਗੋਂ।
ਕਿੰਨੀ ਵਾਰ VOTING ਜਿਹੜੀ ਕੀਤੀ ਹੈ ਹੁਣ ਤੁਸੀਂ ਪਹਿਲਾਂ ਵੀ, ਸੋ ਕਿਵੇਂ ਉਦੋਂ ਤੁਸੀਂ ਆਉਂਦੇ ਸੀਗੇ ਹਨਾ, ਚੱਲ ਕੇ ਆਉਣਾ, ਅੱਜ ਬੇਟਾ ਲੈ ਕੇ ਆਇਆ ਤੁਹਾਨੂੰ, ਸੋ ਫਿਰ ਵੀ VOTING ਤੋਂ ਤੁਸੀਂ ਪਿੱਛੇ ਨਹੀਂ ਹੋਏ, ਵੋਟ ਜ਼ਰੂਰ ਪਾਈ। ਕਈ ਕਈ ਟੁੱਟ ਜਾਂਦੇ ਨੇ, ਮਨ ਟੁੱਟ ਜਾਂਦਾ ਕਿ ਕੁਝ ਨਹੀਂ ਬਦਲ ਸਕਦਾ, ਪਰ ਕੀ ਲੱਗਦਾ?
ਤਿਆਰ ਸੀ ਜੀ।
ਠੀਕ ਹੈ। ਨਹੀਂ, ਸਾਨੂੰ ਬਹੁਤ ਉਤਸ਼ਾਹ ਹੈ ਵੋਟ ਪਾਉਣ ਦੇ ਵਿੱਚ, ਆਪਣਾ ਨੇਤਾ, ਚੰਗਾ ਨੇਤਾ ਚੁਣਨ ਵਾਸਤੇ।
ਸ਼ਨਾਖਤੀ ਕਾਰਡ ਵਿਖਾਓ ਸਾਨੂੰ। ਕੀ ਨਾਂ ਕੀ ਤੁਹਾਡਾ?
ਕੰਚਨ।
ਅੱਜ ਜੋ ਵੋਟ ਕਰੋਗੇ, ਕਿਹੜੇ ਮੁੱਦੇ ਅੰਮ੍ਰਿਤਸਰ ਦੇ ਵੇਖ ਕੇ, ਕਿਸ ਕੈਸੇ ਲੀਡਰ ਨੂੰ ਚੁਣੋਗੇ ਜੋ ਅੰਮ੍ਰਿਤਸਰ ਦਾ ਵਿਕਾਸ ਕਰੇ?
ਕੋਈ ਦੇਖ ਕੇ, ਸੋਚ ਸਮਝ ਕੇ ਅੱਛਾ ਨੇਤਾ ਚੁਣਾਂਗੇ, ਜਿਹੜਾ ਅੱਗੋਂ ਜਨਤਾ ਨੂੰ ਅੱਗੇ ਵਧਣ ਦੇ ਮੌਕੇ ਦੇਵੇ।
ਜਿਹੜੇ ਘਰ ਬੈਠੇ ਨੇ, ਕਹਿੰਦੇ ਗਰਮੀ ਆ, ਵੋਟ ਨਹੀਂ ਪਾਉਣ ਜਾਣੀ, ਕਈ ਘੁੰਮਣ ਚਲੇ ਗਏ, ਉਹਨਾਂ ਵਾਸਤੇ ਕੀ ਥੋੜੀ ਸੁਨੇਹਾ ਦਿੰਦੇ ਹੋ?
ਉਹ ਮੈਂ ਟਾਈਮ ਸਿਰ ਆ ਗਈ ਐਸੇ ਕਰਕੇ।
ਮੈਂ ਐਸੇ ਵਿੱਚ ਟਾਈਮ ਸੀ।
ਭਾਜੀ, ਲੈ ਕੇ ਆਇਓ ਮਾਤਾ ਜੀ ਨੂੰ ਅੱਜ ਵੋਟ ਪਾਉਣ ਦੇ ਲਈ।
ਕੱਲ ਦੇ ਬਹੁਤ ਉਤਸ਼ਾਹ ਹੈਗਾ ਸੀ ਕਿ ਮੈਨੂੰ ਰੈਡੀ ਕਰਕੇ ਲੈ ਜਾਣਾ ਟਾਈਮ ਸਿਰ, ਸਵੇਰੇ ਮੈਂ ਵੋਟ ਪਾਣੀ ਹੈ, ਬਸ ਤਾਂ ਮੈਂ ਪਾਪਾ ਨੂੰ ਲੈ ਕੇ ਆਣਾ।
ਵਾਕਈ ਮਹਾਪਰਵ ਹੈ ਇਹ।
9 ਮਹੀਨੇ ਤੋਂ ਬੈੱਡ ਤੇ ਰਹੇ, ਤਾਂ ਵੀ ਵੇਖ ਲਓ ਡੈਡੀਕੇਸ਼ਨ ਕਿ ਮੈਂ ਜਾਣਾ ਹੈ, ਵੋਟ ਪਾਉਣ ਜਾਣਾ ਹੈ। Thank you.
ਇਹੀ ਜਿਹੜੀ ਆਸ ਹੈ ਭਾਰਤੀਆਂ ਨੂੰ, ਇਹੀ ਆਸ ਹੈ ਕਿ ਵੋਟ ਜੋ ਹੈ ਹਾਲਾਤ ਬਦਲ ਸਕਦੀ ਹੈ। ਤਾਂ ਹੀ ਲੀਡਰ ਘਰਾਂ ਚ ਆਉਂਦੇ ਨੇ, ਹੱਥ ਜੋੜਦੇ ਨੇ, ਰੋਟੀ ਖਾਂਦੇ ਨੇ ਸਿਰਫ ਵੋਟ ਦੀ ਖਾਤਰ। ਪਰ ਜੋ ਸੱਚੇ ਨੇ, ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਹਰ ਹਾਲਤ ਦੇ ਵਿੱਚ ਪਹੁੰਚਦੇ ਨੇ। ਅੱਜ ਇਹ ਮਾਤਾ ਜੀ ਪਹੁੰਚੇ ਨੇ, 9 ਮਹੀਨੇ ਤੋਂ ਬੈੱਡ ਤੇ ਹੈ, ਜਿਵੇਂ ਬੇਟੇ ਨੇ ਕਿਹਾ, ਪਰ ਅੱਜ ਇਹਨਾਂ ਚਾਅ ਸੀ ਕਿ ਮੈਂ VOTING ਕਰਨੀ ਹੈ, ਤਾਂ ਖਾਸ ਤੌਰ ਤੇ ਵੋਟ ਪਾਉਣ ਦੇ ਲਈ ਪਹੁੰਚੇ ਹੈ। ਸੋ ਹੁਣ ਹੱਥ ਦੇ ਵਿੱਚ ਸ਼ਨਾਖਤੀ ਕਾਰਡ ਫੜ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ, ਸਵੇਰੇ ਹੀ ਉਹਨਾਂ ਕਿਹਾ ਗਰਮੀ ਬਾਅਦ ਵਿੱਚ ਹੋ ਜਾਣੀ ਹੈ, ਤਾਂ ਪਹਿਲਾਂ ਹੀ ਵੋਟ ਪਾ ਕੇ ਮੈਂ ਆਪਣਾ ਫਰਜ਼ ਨਿਭਾਵਾਂ। ਸੋ ਇਹ ਫਰਜ਼ ਹਰ ਕੋਈ ਨਿਭਾਵੇ, ਹਰ ਭਾਰਤੀ, ਹਰ ਵਾਸੀ ਜਿਹੜਾ ਨਾਗਰਿਕ ਹੈ, ਇਹ ਆਪਣਾ ਵੋਟ ਦਾ ਇਸਤੇਮਾਲ ਕਰੇ ਤਾਂ ਜੋ ਪੂਰੇ ਦੇਸ਼ ਦਾ ਇੱਕ ਪੀਐਮ ਚੁਣ ਸਕੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।